ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਲਾਇਨਿੰਗ ਵਾਲੇ ਕਮੀਜ਼ ਤੇ ਵੀ ਪਲੇਟਸ ਕਿੱਦਾਂ ਪੈਂਦੀਆਂ ਨੇ ਉਹ ਦੱਸਾਂਗੇ। ਕਈ ਵਾਰੀ ਨਾ ਲਾਇਨਿੰਗ ਵਾਲੇ ਕਮੀਜ਼ ਤੇ ਜਦੋਂ ਆਪਾਂ ਸਿਲਾਈ ਵਾਲੇ ਉਹ 'ਚ ਨਵੇਂ ਹੁੰਨੇ ਆਂਗੇ, ਸਿਲਾਈ ਸਿੱਖਣ ਲੱਗੇ ਹੁੰਨੇ ਆ ਆਪਾਂ ਤੋਂ ਲਾਇਨਿੰਗ ਵਾਲੇ ਕਮੀਜ਼ 'ਚ ਜਿਹੜੀਆਂ ਪਲੇਟਸ ਹੁੰਦੀਆਂ ਨੇ ਉਹ ਵਿੰਗੀਆਂ ਟੇਢੀਆਂ ਹੋ ਜਾਂਦੀਆਂ ਨੇ। ਆਪਾਂ ਅੱਜ ਤੁਹਾਨੂੰ ਦੱਸਾਂਗੇ ਵੀ ਪਲੇਟਸ ਆਪਾਂ ਸੌਖੇ ਤਰੀਕੇ ਨਾਲ ਕਿੱਦਾਂ ਪਾ ਸਕਦੇ ਆਂਗੇ। ਆਹ ਦੇਖੋ ਜੀ, ਆਹ ਆਪਣਾ ਕਮੀਜ਼ ਹੈ, ਇਸ ਦੀ ਕਟਿੰਗ ਹੋਈ ਹੋਈ ਹੈਗੀ, ਆ ਲਾਇਨਿੰਗ ਲੱਗੀ ਹੋਈ ਹੈ। ਤੁਸੀਂ ਚਾਹੋ ਤਾਂ ਲਾਇਨਿੰਗ ਪਿੰਨ ਲਗਾ ਕੇ ਵੀ ਅਟੈਚ ਕਰ ਸਕਦੇ ਹੋਗੇ, ਪਿੰਨ ਜਾਂ ਕਲਿੱਪ ਲਾ ਕੇ ਲਾਇਨਿੰਗ ਅਟੈਚ ਕਰ ਸਕਦੇ ਹੋਗੇ, ਪਰ ਅੱਜ ਆਪਾਂ ਤੁਹਾਨੂੰ ਦੇਖੋ ਆਪਣੀ ਕੱਚੀ ਸਿਲਾਈ ਲਗਾਈ ਹੋਈ ਹੈਗੀ ਵੱਡੇ ਵਖੇ ਦੇ ਨਾਲ। ਕੱਚੀ ਸਿਲਾਈ ਲਗਾ ਕੇ ਆਪਾਂ ਸਾਰੀ ਲਾਇਨਿੰਗ ਏਦਾਂ ਕਮੀਜ਼ ਦੇ ਨਾਲ ਦੇਖੋ ਤੁਸੀਂ ਅਟੈਚ ਕਰ ਲਈ। ਇਸ ਦੇ ਨਾਲ ਕੀ ਹੋਊਗਾ, ਜਿਹੜਾ ਆਪਣਾ ਕੱਪੜਾ ਹੈਗਾ ਨਾ ਤਾਂ ਆਹ ਵਾਲਾ ਕੱਪੜਾ ਹਿੱਲੂਗਾ ਤੇ ਨਾ ਹੀ ਆਹ ਵਾਲਾ ਕੱਪੜਾ। ਜੇ ਫੇਰ ਵੀ ਤੁਹਾਨੂੰ ਕੋਈ ਪ੍ਰੋਬਲਮ ਆਉਂਦੀ ਆ ਪਲੇਟਸ ਪਾਉਣ ਵਿੱਚ, ਫਿਰ ਤੁਸੀਂ ਜਿੱਦਾਂ ਅੱਗੇ ਵਾਲਾ ਕਮੀਜ਼ ਆਗਾ, ਇਸ ਮਤਲਬ ਕੀ ਆ ਫਰੰਟ ਵਾਲੀਆਂ ਪਲੋਈਆਂ ਹੋ ਗਈਆਂ, ਸਾਈਡ ਵਾਲੀਆਂ ਪਲੋਈਆਂ ਪੈਂਦੀਆਂ ਨੇ, ਤੁਸੀਂ ਐਂ ਕਰੋ ਵੀ ਆ ਸਾਈਡ ਬਿਲਕੁਲ ਸੈਂਟਰ 'ਚ ਵੀ ਸਿਲਾਈ ਲਗਾ ਸਕਦੇ ਹੋ ਵੱਡੇ ਵਖੇ ਦੇ ਨਾਲ, ਬਾਅਦ ਵਿੱਚ ਇਸ ਨੂੰ ਉਧੇੜ ਸਕਦੇ ਹੋਗੇ। ਹੁਣ ਤੁਹਾਨੂੰ ਪਹਿਲਾਂ ਆਪਾਂ ਫਰੰਟ ਵਾਲੇ ਪੱਲੇ ਦੀਆਂ ਪਲੇਟਸ ਪਾ ਕੇ ਦੱਸਾਂਗੇ। ਆ ਦੇਖੋ ਜੀ, ਹੁਣ ਬਿਲਕੁਲ ਨਾ ਤਾਂ ਲਾਇਨਿੰਗ ਵਾਲਾ ਕੱਪੜਾ ਹਿਲਦਾ ਗਾ ਤੇ ਨਾ ਹੀ ਕਮੀਜ਼ ਦਾ ਕੱਪੜਾ। ਇਸ ਤਰ੍ਹਾਂ ਜੀ ਚਾਹੇ ਤੁਸੀਂ ਪਿੰਨ ਲਗਾ ਲਓ, ਚਾਹੇ ਕਲਿੱਪ ਲਗਾ ਲਓ, ਚਾਹੇ ਤੁਸੀਂ ਆਪਾਂ ਨੂੰ ਸੌਖਾ ਲੱਗਦਾ, ਮੈਨੂੰ ਸੌਖਾ ਲੱਗਦਾ ਗਾ, ਆਪਾਂ ਵੱਡੇ ਵਖੇ ਦੇ ਨਾਲ ਸਿਲਾਈ ਲਗਾ ਲੈਂਦੇ ਆਂਗੇ। ਸਿਲਾਈ ਲਗਾ ਕੇ ਫੇਰ ਕੱਪੜਾ ਨਹੀਂ ਹਿਲਦਾ ਹੈਗਾ। ਜਿਹੜੀ ਲਾਇਨਿੰਗ ਹੈਗੀ ਇਹ ਜ਼ਰੂਰ ਧੋ ਕੇ ਲਾਉਣੀ ਚਾਹੀਦੀ ਹੈਗੀ, ਕਿਉਂਕਿ ਇਹ ਬਾਅਦ ਵਿੱਚ ਸੁੰਗੜ ਜਾਂਦੀ ਹੈਗੀ ਤੇ ਆਪਣਾ ਸਾਰਾ ਕਮੀਜ਼ ਖਰਾਬ ਹੋ ਜਾਂਦਾ। ਹਮੇਸ਼ਾ ਲਾਇਨਿੰਗ ਧੋਣ ਤੋਂ ਬਾਅਦ ਹੀ ਯੂਜ਼ ਕਰਨੀ ਚਾਹੀਦੀ ਹੈਗੀ। ਆਪਾਂ ਜੀ ਪਲੇਟਸ ਪਾਵਾਂਗੇ ਸਾਢੇ ਗਿਆਰਾਂ ਇੰਚ ਤੇ। ਆਹ ਦੇਖੋ, ਇੱਥੇ ਸਾਢੇ ਗਿਆਰਾਂ ਇੰਚ ਤੇ ਮਾਰਕ ਕਰ ਲਿਆ ਤੇ ਨੀਚੇ ਨੂੰ ਪਲੇਟਸ ਦੀ ਲੈਂਥ ਹੋਊਗੀ ਸੱਤ ਇੰਚ ਤੇ ਇੱਥੋਂ ਸਾਢੇ ਤਿੰਨ ਇੰਚ, ਇੱਥੋਂ ਵੀ ਸਾਢੇ ਤਿੰਨ। ਆਹ ਲਓ ਜੀ, ਇਸ ਨੂੰ ਆਪਾਂ ਇੰਚੀ ਟੇਪ ਜਾਂ ਸਕੇਲ ਦੀ ਹੈਲਪ ਦੇ ਨਾਲ ਮਿਲਾ ਲਿਆ। ਜਿਹੜੀਆਂ ਪਲੇਟਸ ਨੇ, ਪਲੇਟਸ ਜਦੋਂ ਪਾਉਣੇ ਆਪਾਂ ਸਿਲਾਈ ਲਗਾਉਣੇ, ਉਹ ਬਿਲਕੁਲ ਸਿੱਧੀ ਸਿਲਾਈ ਨਹੀਂ ਲੱਗਦੀ ਹੁੰਦੀ, ਉਹ ਵਾਲੀ ਸਿਲਾਈ ਜੀ ਇੱਦਾਂ ਲੱਗਦੀ ਹੁੰਦੀ ਆ। ਦੇਖੋ, ਜੇ ਪਲੇਟਸ ਸਹੀ ਪਈਆਂ ਹੋਣਗੀਆਂ ਤਾਂ ਆਪਣੀ ਫਿਟਿੰਗ ਆਪਣੇ ਆਪ ਸਹੀ ਆਊਗੀ। ਇਸ ਤਰ੍ਹਾਂ ਲੱਗਦੀ ਹੈਗੀ। ਹੁਣ ਆਪਾਂ ਪਾਵਾਂਗੇ ਜੀ ਸਾਈਡ ਵਾਲੀਆਂ ਪਲੇਟਸ। ਸਾਈਡ ਵਾਲੀਆਂ ਪਲੇਟਸ ਜਿਹੜੀਆਂ ਹੁੰਦੀਆਂ ਨੇ, ਆ ਦੇਖੋ ਜੀ, ਆਪਾਂ ਸਾਈਡ ਵਾਲੀ ਸਿਲਾਈ ਰੱਖਣੀ ਹੈਗੀ ਬਾਈ ਇੰਚ ਤੇ। ਇੱਥੇ ਬਾਈ ਇੰਚ ਤੇ ਆਪਾਂ ਮਾਰਕ ਕਰ ਲਿਆ। ਹੁਣ ਇੱਥੋਂ ਤੋਂ ਲੈ ਕੇ ਇੱਥੇ ਤੱਕ ਆਪਾਂ ਇਹਦਾ ਹਾਫ ਕਰ ਲੈਣਾ। ਇਹਦਾ ਹਾਫ ਪੰਦਰਾਂ ਦਾ ਹਾਫ ਹੋਇਆ ਜੀ ਸਾਢੇ ਸੱਤ, ਆ ਦੇਖੋ ਜੀ, ਆਪਾਂ ਸਾਢੇ ਸੱਤ ਇੰਚ ਤੇ ਹਾਫ ਕਰ ਲਿਆ। ਆ ਜਿੱਥੇ ਆਹ ਵਾਲਾ ਪੁਆਇੰਟ ਆ, ਇਹ ਵਾਲੇ ਪੁਆਇੰਟ ਨੂੰ ਆਪਾਂ ਇਹਦੇ ਨਾਲ ਏਦਾਂ ਮਿਲਾ ਦੇਣਾ ਵਾ। ਆ ਲਓ ਜੀ, ਆ ਜਿੱਥੇ ਆਪਾਂ ਆਹ ਵਾਲਾ ਆਪਣਾ ਸੈਂਟਰ ਸੀਗਾ ਇਸ ਤਰ੍ਹਾਂ, ਇਹ ਵਾਲੇ ਸੈਂਟਰ ਨੂੰ ਇਹਦੇ ਨਾਲ ਮਿਲਾ ਦੇਣਾ ਇਸ ਤਰ੍ਹਾਂ, ਆਹ ਵਾਲੇ ਪੁਆਇੰਟ ਨੂੰ ਏਦਾਂ ਮਿਲਾ ਦੇਣਾ ਗਾ। ਉਸ ਤੋਂ ਬਾਅਦ ਇੱਥੋਂ ਆਪਾਂ ਦੋ ਦੋ ਇੰਚ ਦਾ ਪਾ ਲੈਣਾ ਜੀ ਗੈਪ, ਇਧਰੋਂ ਵੀ ਤੇ ਇਧਰੋਂ ਵੀ। ਆ ਤੁਸੀਂ ਦੇਖ ਸਕਦੇ ਹੋਗੇ ਜੀ, ਆਪਣੀਆਂ ਸਾਈਡ ਵਾਲੀਆਂ ਪਲੇਟਸ ਹੋ ਗਈਆਂ, ਆ ਆਪਣੀ ਆਹ ਵਾਲੀ ਪਲੇਟਸ ਹੋ ਗਈ ਫਰੰਟ ਵਾਲੀ। ਆਪਾਂ ਇਸ ਨੂੰ ਇਸ ਤਰ੍ਹਾਂ ਚੱਕਣਾ ਗਾ ਤੇ ਕੋਈ ਵੀ ਆਪਣੇ ਲਾਈਨਿੰਗ 'ਚ ਵਲ ਨਹੀਂ ਹੋਣੇ ਚਾਹੀਦੇ। ਜੇ ਆਪਣੀ ਇੱਦਾਂ ਸਿਲਾਈ ਲਗਾਈ ਹੋਊਗੀ ਤਾਂ ਵਲ ਪੈਂਦੇ ਹੀ ਨਹੀਂ ਹੈਗੇ। ਇਸ ਨੂੰ ਇਹਦੇ ਨਾਲ ਮਿਲਾ ਦੇਣਾ ਇਸ ਤਰ੍ਹਾਂ। ਮਿਲਾਉਣ ਤੋਂ ਬਾਅਦ ਆਪਾਂ ਹੱਥਾਂ ਦੇ ਨਾਲ ਕਰ ਲੈਣੀ ਹੈਗੀ ਪ੍ਰੈਸ। ਇਸ ਤਰ੍ਹਾਂ ਹੱਥਾਂ ਨਾਲ ਪ੍ਰੈਸ ਕਰਨ ਤੋਂ ਬਾਅਦ ਇਹ ਵਾਲੀਆਂ ਇੱਧਰ ਆ ਜਾਣਗੀਆਂ। ਹੁਣ ਆਪਾਂ ਤੁਹਾਨੂੰ ਦੱਸਾਂਗੇ ਵੀ ਪਿਛਲੀਆਂ ਪਲੇਟਸ ਕਿੱਦਾਂ ਪਾਉਣੀਆਂ ਨੇ। ਇਸ ਤਰ੍ਹਾਂ ਜੀ ਆਪਾਂ ਪਿਛਲੀਆਂ ਪਲੇਟਸ ਦੀਆਂ ਨਿਸ਼ਾਨੀਆਂ ਲਾ ਲੈਣੀਆਂ ਨੇ। ਕਮੀਜ਼ ਦੀ ਆਪਣੀ ਕਟਿੰਗ ਹੋਈ ਹੋਈ ਆ, ਮੋਢੇ ਵਗੈਰਾ ਦੀ ਕਾਟ ਪਾਈ ਹੋਈ ਹੈਗੀ। ਬਸ ਆਪਾਂ ਤੁਹਾਨੂੰ ਪਲੇਟਸ ਦੀਆਂ ਨਿਸ਼ਾਨੀਆਂ ਲਾ ਕੇ ਵੀ ਉਹਨਾਂ ਨੂੰ ਸਟਿਚ ਕਿੱਦਾਂ ਕਰਨਾ ਇਹ ਦੱਸਾਂਗੇ। ਕਮੀਜ਼ ਦੀ ਕਟਿੰਗ ਆਪਾਂ ਤੁਹਾਨੂੰ ਪਹਿਲਾਂ ਵੀਡੀਓ 'ਚ ਦੱਸੀ ਸੀਗੀ, ਇਹ ਉਸੇ ਨਾਪ ਦਾ ਹੀ ਸੂਟ ਆਗਾ। ਇਹ ਵੀ ਆਪਾਂ ਜੀ ਸਾਢੇ ਗਿਆਰਾਂ ਦੀ ਪਾਉਣੀਆਂ ਨੇ। ਇਹ ਜਿਹੜੀ ਪਿਛਲੀ ਪਲੇਟਸ ਆ, ਪਲੇਟ ਆ ਗਈ, ਇਹ ਆਪਾਂ ਇੱਕ ਇੰਚ ਜ਼ਿਆਦਾ ਪਾਉਣੇ ਹੁੰਨੇ ਆਂਗੇ ਤਾਂ ਕਿ ਆਪਣਾ ਪਿੱਛੇ ਕਈ ਵਾਰੀ ਬੁਲਬੁਲਾ ਜਿਹਾ ਬਣ ਜਾਂਦਾ ਆਹ ਵਾਲੀ ਕਮਰ ਵਾਲੀ ਜਗ੍ਹਾ ਤੇ, ਫਿਰ ਪਿੱਛੋਂ ਫਿਟਿੰਗ ਪੂਰੀ ਵਧੀਆ ਰਹਿੰਦੀ ਹੈਗੀ। ਇਧਰੋਂ ਵੀ ਜੀ ਸਾਢੇ ਤਿੰਨ ਇੰਚ, ਇੱਥੋਂ ਵੀ ਸਾਢੇ ਤਿੰਨ ਇੰਚ। ਤੁਸੀਂ ਅੱਠ ਦੀ ਜਗ੍ਹਾ ਸਾਢੇ ਅੱਠ ਤੇ ਵੀ ਪਲੇਟ ਪਾ ਸਕਦੇ ਹੋ, ਪਰ ਇਸ ਤੋਂ ਜ਼ਿਆਦਾ ਲੰਬੀ ਨਹੀਂ। ਆਹ ਲਓ ਜੀ, ਇਸ ਨੂੰ ਚਾਹੇ ਤੁਸੀਂ ਇੱਕ ਹੋਰ ਤਰੀਕਾ ਦੱਸਦੀ ਹਾਂ, ਚਾਹੇ ਤੁਸੀਂ ਕਮੀਜ਼ ਨੂੰ ਚੱਕ ਕੇ ਉੱਧਰ ਕਰ ਲਓ, ਚਾਹੇ ਤੁਸੀਂ ਜਿੱਦਾਂ ਇੰਚੀ ਟੇਪ ਆਗਾ ਆ ਜਿੱਦਾਂ ਇੰਚੀ ਟੇਪ ਆ ਗਿਆ, ਇੰਚੀ ਟੇਪ ਨੂੰ ਇੱਥੇ ਰੱਖੋ, ਕਿਸੇ ਤਿੱਖੀ ਚੀਜ਼ ਨੂੰ ਆ ਮਾਰਕ ਕਰ ਲਓ। ਇੱਧਰ ਵੀ ਇੱਥੇ ਰੱਖੋ ਤਿੱਖੀ ਚੀਜ਼, ਇੱਧਰ ਮਾਰਕ ਕਰ ਲਓ ਤੇ ਕਮੀਜ਼ ਨੂੰ ਕੱਪੜੇ ਨੂੰ ਬਿਨਾਂ ਹਿਲਾਏ ਇੱਥੋਂ ਫੜ ਕੇ ਇੱਦਾਂ ਕਰ ਲਓ। ਤੇ ਆਹ ਦੇਖੋ ਜੀ, ਆਪਣੀ ਪਲੇਟ ਦੀ ਇਹਦੀ ਨਿਸ਼ਾਨੀ ਵੀ ਲੱਗ ਗਈ। ਹੁਣ ਆਪਾਂ ਤੁਹਾਨੂੰ ਸਿਲਾਈ ਕਰਕੇ ਦਿਖਾਉਣੇ ਆ ਵੀ ਪਲੇਟਸ ਕਿੱਦਾਂ ਪੈਂਦੀਆਂ ਨੇ।
ਹਾਂਜੀ ਜੀ, ਇੱਦਾਂ ਚੰਗੀ ਤਰ੍ਹਾਂ ਆਪਾਂ ਕੱਪੜੇ ਨੂੰ ਕਰ ਲੈਣਾ ਗਾ ਪ੍ਰੈਸ। ਪ੍ਰੈਸ ਕਰਨ ਤੋਂ ਬਾਅਦ ਜਿੱਥੇ ਆਪਣੀ ਪਲੇਟਸ ਦੀਆਂ ਨਿਸ਼ਾਨੀਆਂ ਲਾਈਆਂ ਹੋਈਆਂ ਨੇ, ਉਸ ਨੂੰ ਫੋਲਡ ਕਰਕੇ ਆਪਾਂ ਇਸ ਤਰ੍ਹਾਂ ਸਿਲਾਈ ਲਗਾ ਲੈਣੀ ਹੈਗੀ। ਜਿੱਥੇ ਆਪਣੀ ਪਲੇਟ ਖਤਮ ਹੁੰਦੀ ਹੈਗੀ, ਉੱਥੇ ਸਿਲਾਈ ਆਪਾਂ ਬਿਲਕੁਲ ਹੀ ਨਾਲ ਲਗਾਉਣੀ ਹੈਗੀ, ਬਿਲਕੁਲ ਵੀ ਥੋੜ੍ਹਾ ਜਿਹਾ ਫਰਕ ਨਹੀਂ ਰੱਖਣਾ। ਉਸ ਦੇ ਨਾਲ ਕੀ ਹੁੰਦਾ ਗਾ, ਨਹੀਂ ਜਿੱਥੇ ਪਲੇਟਸ ਖਤਮ ਹੁੰਦੀਆਂ ਨੇ ਉੱਥੇ ਬੁਲਬੁਲਾ ਜਿਹਾ ਬਣ ਜਾਂਦਾ ਗਾ। ਡੂੰਘਾਈ ਦੇਣੀ ਆ ਆਪਾਂ ਪਲੇਟਸ ਦੇ ਸੈਂਟਰ 'ਚ। ਦੇਖੋ ਇਸ ਤਰ੍ਹਾਂ ਜੇ ਆਪਾਂ ਡੂੰਘਾਈ ਦੇਵਾਂਗੇ ਤਾਂ ਉਸ ਦੇ ਨਾਲ ਕੀ ਹੁੰਦਾ ਗਾ, ਆਪਣੀਆਂ ਜਿਹੜੀ ਫਿਟਿੰਗ ਆ ਉਹ ਬਹੁਤ ਸੋਹਣੀ ਆਉਂਦੀ ਆ। ਜਿੱਥੇ ਪਲੇਟਸ ਖਤਮ ਹੁੰਦੀ ਆ ਉੱਥੇ ਧਾਗਾ ਨਹੀਂ ਤੋੜਨਾ, ਥੋੜ੍ਹਾ ਜਿਹਾ ਦੁਬਾਰਾ ਸਿਲਾਈ ਨੂੰ ਬੈਕ ਲੈ ਆਵੋ, ਬੈਕ ਲਿਆ ਕੇ ਫਿਰ ਆਪਾਂ ਧਾਗਾ ਕੱਟ ਕਰਨਾ ਗਾ, ਨਹੀਂ ਆਪਣੀਆਂ ਪਲੇਟਸ ਉੱਧੜ ਜਾਂਦੀਆਂ ਨੇ ਆਲੇ ਦੁਆਲਿਓਂ। ਐਕਸਟਰਾ ਧਾਗਾ ਨਾਲ ਹੁੰਦੇ ਕੱਟ ਕਰ ਦੇਣਾ, ਉਸ ਦੇ ਨਾਲ ਕੀ ਹੁੰਦਾ, ਸਫਾਈ ਵਧੀਆ ਆਉਂਦੀ ਹੈਗੀ। ਹੁਣ ਆਹ ਥੋੜ੍ਹਾ ਜਿਹਾ ਆਪਣੀਆਂ ਨਿਸ਼ਾਨੀਆਂ ਘੱਟ ਦਿਖਦੀਆਂ ਸੀ, ਆਪਾਂ ਦੁਬਾਰਾ ਨਾਲ ਹੁੰਦੇ ਤੁਹਾਨੂੰ ਦਿਖਾਉਣ ਦੇ ਲਈ ਮਾਰਕ ਕਰੀ ਜਾਂਦੇ ਹਾਂ। ਇਸ ਤਰ੍ਹਾਂ ਹੀ ਆਪਾਂ ਦੂਸਰੀ ਪਲੇਟ ਪਾ ਲੈਣੀ ਹੈਗੀ। ਦੂਸਰੀ ਪਲੇਟ ਪਾਉਣ ਤੋਂ ਬਾਅਦ ਦੇਖੋ ਆਪਣੀਆਂ ਦੋਵੇਂ ਪਲੇਟਸ ਪੈ ਗਈਆਂ, ਬਿਲਕੁਲ ਵੀ ਵਲ ਨਹੀਂ ਪਏ ਹੈਗੇ। ਬਹੁਤ ਹੀ ਸਹੀ ਤਰੀਕੇ ਨਾਲ, ਵਧੀਆ ਤਰੀਕੇ ਨਾਲ ਆਪਣੀਆਂ ਪਲੇਟਸ ਪਈਆਂ ਨੇ। ਹੁਣ ਆਪਾਂ ਸਾਈਡ ਵਾਲੀਆਂ ਪਲੇਟਸ ਪਾ ਲੈਣੀਆਂ ਨੇ ਇਸ ਤਰ੍ਹਾਂ। ਇਸ ਤਰ੍ਹਾਂ ਹੀ ਸਾਈਡ ਵਾਲੀਆਂ ਪਲੇਟਸ ਪਾਉਣੀਆਂ ਨੇ। ਜਦੋਂ ਜਿੱਥੇ ਪਲੇਟ ਖਤਮ ਹੁੰਦੀ ਆ ਉੱਥੇ ਆਪਾਂ ਬਿਲਕੁਲ ਸਿਲਾਈ ਨਾਲ ਲਗਾਉਣੀ ਆ ਕੱਪੜੇ ਦੇ ਇਸ ਤਰ੍ਹਾਂ। ਇੱਥੇ ਆਪਾਂ ਆਲੇ ਦੁਆਲੇ ਆਪਾਂ ਡੂੰਘਾਈ ਦੇਣੀ ਹੈਗੀ। ਜਿੱਥੇ ਪਲੇਟ ਖਤਮ ਹੁੰਦੀ ਹੈਗੀ ਉੱਥੇ ਆਪਾਂ ਬਿਲਕੁਲ ਨਾਲ ਹੀ ਸਿਲਾਈ ਖਤਮ ਕਰਨੀ ਹੈਗੀ। ਹੁਣ ਆਪਾਂ ਜੀ ਉੱਪਰ ਵਾਲੀ ਇੱਦਾਂ ਹੀ ਉੱਪਰ ਵਾਲੀ ਪਲੇਟਸ ਪਾ ਲੈਣੀਆਂ ਨੇ। ਇਹ ਵਾਲਾ ਕੱਪੜਾ ਆਪਾਂ ਬਿਲਕੁਲ ਬਰਾਬਰ ਕਰ ਲੈਣਾ, ਨਹੀਂ ਜਦੋਂ ਆਪਾਂ ਬਾਹਾਂ ਅਟੈਚ ਕਰਾਂਗੇ ਆਪਾਂ ਨੂੰ ਪ੍ਰੋਬਲਮ ਆਊਗੀ। ਬਿਲਕੁਲ ਕੱਪੜਾ ਬਰਾਬਰ ਕਰਕੇ ਫਿਰ ਪਲੇਟ ਪਾਉਣੀ ਹੈਗੀ। ਚੌਕ ਦਾ ਕਲਰ ਫਿੱਕਾ ਹੋਣ ਕਰਕੇ ਕੱਪੜੇ ਦਾ ਰੰਗ ਵੀ ਫਿੱਕਾ ਜੀ, ਉਹਦੇ ਕਰਕੇ ਜਿਹੜੇ ਆਪਾਂ ਮਾਰਕ ਕੀਤੇ ਸੀ ਉਹ ਚੰਗੀ ਤਰ੍ਹਾਂ ਦਿਖ ਨਹੀਂ ਰਹੇ। ਆਪਾਂ ਤੁਹਾਨੂੰ ਨਾਲ ਹੁੰਦੇ ਉਹਨਾਂ ਦੇ ਉੱਪਰ ਮਾਰਕ ਕਰਕੇ ਦਿਖਾਈ ਜਾਂਦੇ ਹੈਗੇ। ਆ ਦੇਖੋ ਜੀ ਆਪਣੀਆਂ ਪਲੇਟਸ ਪੈ ਗਈਆਂ। ਇਸ ਤਰ੍ਹਾਂ ਹੀ ਆਪਾਂ ਦੂਜੇ ਪਾਸੇ ਪਲੇਟਸ ਪਾ ਲੈਣੀਆਂ ਨੇ। ਦੂਜੇ ਪਾਸੇ ਪਲੇਟਸ ਪਾਉਣ ਤੋਂ ਬਾਅਦ ਹੁਣ ਆਪਾਂ ਬੈਕ ਵਾਲੇ ਪੱਲੇ ਦੀਆਂ ਪਲੇਟਸ ਪਾਉਣੀਆਂ ਨੇ, ਉਹ ਵੀ ਆਪਾਂ ਇਸੇ ਤਰ੍ਹਾਂ ਹੀ ਪਾਉਣੀਆਂ ਨੇ ਜਿੱਦਾਂ ਫਰੰਟ ਵਾਲੀਆਂ ਪਲੇਟਸ ਪਾਈਆਂ ਸੀਗੀਆਂ। ਇੱਥੋਂ ਸੈਂਟਰ 'ਚੋਂ ਜਦੋਂ ਧਾਗਾ ਲਾਉਣਾ ਗਾ ਤਾਂ ਇੱਥੋਂ ਕੱਟ ਨਹੀਂ ਕਰਨਾ, ਬਿਲਕੁਲ ਨਾਲ ਨਾਲ ਧਾਗਾ ਲਾਉਣਾ ਗਾ, ਸਿਲਾਈ ਮਾਰਨੀ ਹੈਗੀ ਇਸ ਤਰ੍ਹਾਂ। ਜਿਹੜੀ ਡੂੰਘਾਈ ਆ ਉਹ ਆਪਾਂ ਸੈਂਟਰ 'ਚ ਆ ਕੇ ਦੇਣੀ ਹੈਗੀ, ਜਿੱਦਾਂ ਤੁਹਾਨੂੰ ਮਾਰਕ ਕਰਕੇ ਦਿਖਾਇਆ ਸੀ ਬਿਲਕੁਲ ਉਸੇ ਤਰ੍ਹਾਂ। ਇਸ ਤਰ੍ਹਾਂ ਹੀ ਤੁਸੀਂ ਚਾਹੋ ਤਾਂ ਸਿਲਾਈ ਡਬਲ ਵੀ ਕਰ ਸਕਦੇ ਹੋ।
ਹਾਂਜੀ ਜੀ, ਆ ਦੇਖੋ ਜੀ, ਆਪਾਂ ਪਿਛਲੇ ਪੱਲੇ ਦੀਆਂ ਪਲੇਟਸ ਪਾ ਲਈਆਂ। ਦੇਖੋ ਨਾ ਤਾਂ ਇੱਥੇ ਵਲ ਬਿਲਕੁਲ ਨਹੀਂ ਪਿਆ ਹੈਗਾ, ਬਿਲਕੁਲ ਸਹੀ ਪਲੇਟਸ ਪਈਆਂ ਨੇ। ਤੇ ਆਹ ਨੇ ਜੀ ਆਪਣੇ ਫਰੰਟ ਵਾਲੇ ਪੱਲੇ ਦੀ, ਦੇਖੋ ਬਿਲਕੁਲ ਵੀ ਵਲ ਨਹੀਂ ਪਿਆ। ਇਸ ਤਰ੍ਹਾਂ ਤੁਸੀਂ ਪਲੇਟਸ ਪਾ ਸਕਦੇ ਹੋਗੇ।
ਆਹ ਦੇਖੋ ਜੀ, ਆਹ ਵਾਲੀਆਂ ਸਾਈਡ ਵਾਲੀਆਂ ਪਲੇਟਸ ਨੇ, ਆਹ ਵਾਲੀ ਆਪਣੀ ਫਰੰਟ ਵਾਲੀਆਂ ਪਲੇਟਸ ਨੇ, ਇੱਧਰ ਵੀ ਸਾਈਡ ਵਾਲੀਆਂ ਪਲੇਟਸ ਨੇ। ਜੇ ਤੁਹਾਨੂੰ ਆਪਣਾ ਪਲੇਟਸ ਪਾਉਣ ਦਾ ਤਰੀਕਾ ਵਧੀਆ ਲੱਗਿਆ ਹੋਵੇ, ਕੁਝ ਸਿੱਖਣ ਨੂੰ ਮਿਲਿਆ ਹੋਵੇ, ਤਾਂ ਪਲੀਜ਼ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ।